ਸਤਿ ਸ਼੍ਰੀ ਅਕਾਲ ਜੀ, ਪੇਂਡੂ ਆਸਟ੍ਰੇਲੀਆ ਦੇਖ ਰਹੇ ਦਰਸ਼ਕਾਂ ਲਈ ਅੱਜ ਇੱਕ ਖਾਸ ਐਪੀਸੋਡ ਮੈਂ ਇੱਥੋਂ ਬਣਾਉਣ ਜਾ ਰਿਹਾ। ਅੱਜ ਇਹ ਐਪੀਸੋਡ ਵੈਸੇ ਤਾਂ ਪੇਂਡੂ ਆਸਟ੍ਰੇਲੀਆ ਹੋਮਮੇਡ ਆ, ਪਰ ਅੱਜ ਇਹ ਸੱਚੀ ਮੁੱਚੀ ਹੋਮਮੇਡ ਹੋ ਗਿਆ ਜੀ। ਇਹ ਮੇਰੇ ਘਰੋਂ ਬਣ ਰਿਹਾ, ਮੇਰੇ ਖੇਤ ਚੋਂ ਬਣ ਰਿਹਾ। ਤੁਹਾਨੂੰ ਮੈਂ ਆਸਟ੍ਰੇਲੀਆ ਦੀ ਆਪਦੀ ਖੇਤੀ ਦਿਖਾਉਂਦਾ ਰਹਿੰਦਾ, ਆਸਟ੍ਰੇਲੀਆ ਦੀ ਕਿਵੇਂ ਸੰਤਰਿਆਂ ਦੀ ਖੇਤੀ ਕਰ ਰਿਹਾ, ਪਰ ਮੈਂ ਜਿਹੜੀਆਂ ਮੇਰੀਆਂ ਜੜ੍ਹਾਂ, ਜਿਹੜੇ ਮੇਰੇ ਰੂਟਸ ਆ, ਉਹ ਪੰਜਾਬ ਇੰਡੀਆ 'ਚ ਆ, ਪੰਜਾਬ 'ਚ ਨਹੀਂ ਕਹਿ ਸਕਦੇ, ਹਰਿਆਣਾ 'ਚ, ਕਿਉਂਕਿ ਮੇਰਾ ਜਿਹੜਾ ਇਹ ਪਿੰਡ ਆ ਦੇਸੂ ਮਲਕਾਣਾ ਤੇ ਜਿਹੜੀ ਜੱਦੀ ਜ਼ਮੀਨ ਆ ਮੇਰੀ, ਮੈਂ ਉੱਥੇ ਖੜਾ ਹੁਣ। ਤੇ ਤਕਰੀਬਨ ਇੱਥੇ ਜਿਹੜੀ ਇਸ ਜ਼ਮੀਨ ਦੇ ਵਿੱਚ ਉੱਨੀ ਸੌ ਉਨਾਹਠ ਤੋਂ ਬਾਗਬਾਨੀ ਹੋ ਰਹੀ ਆ, ਪਰ ਸਮਾਂ ਬਦਲਦਾ ਗਿਆ, ਸਮੇਂ ਦੇ ਨਾਲ ਨਾਲ ਬਾਗ ਦੇ ਨਾਲ ਅਸੀਂ ਸਬਜ਼ੀਆਂ ਸ਼ੁਰੂ ਕਰਤੀਆਂ ਤੇ ਤਕਰੀਬਨ ਹੁਣ ਪਿਛਲੇ ਪੈਂਤੀ ਤੋਂ ਸਾਲਾਂ ਤੋਂ ਜਿਹੜਾ ਸਬਜ਼ੀਆਂ ਦਾ ਜਿਹੜਾ ਅਸੀਂ ਪੈਦਾਵਾਰ ਕਰਦੇ ਹਾਂ, ਇੱਥੇ ਸਾਡਾ ਜਿਹੜਾ ਜੱਦੀ ਪੁਸ਼ਤੀ ਖੇਤੀ ਕਰਦੇ ਹਾਂ। ਸੋ ਅੱਜ ਮੈਂ ਇੱਥੇ ਖੇਤ ਆਇਆ ਜੀ ਤੇ ਮੇਰੇ ਇੱਥੇ ਜਿਹੜਾ ਪਰਿਵਾਰ ਸਾਰਾ ਪੁਰਾਣੇ ਬੈਠੇ ਆ, ਤਕਰੀਬਨ ਵੀਹ ਪੱਚੀ ਸਾਲ ਹੋ ਗਏ ਜੀ, ਤੇ ਜਿਹੜੇ ਖੇਤੀ ਕਰਦੇ ਆ। ਤੇ ਇਹਨਾਂ ਦਾ ਹੁਣ ਜੇ ਹੁਣ ਪੋਜੀਸ਼ਨ ਇਹ ਹੋ ਗਈ ਆ ਜੀ ਵੀ ਮੇਰਾ ਮੁਲਕ ਹੁਣ ਆਸਟ੍ਰੇਲੀਆ ਹੋ ਗਿਆ ਤੇ ਇਹ ਯੂਪੀ ਤੋਂ ਆਏ ਸੀ, ਇਹਨਾਂ ਦਾ ਮੁਲਕ ਹੁਣ ਇਹ ਹੋ ਗਿਆ। ਸੋ ਇਹ ਤਕਰੀਬਨ ਇੱਥੇ ਬੈਠੇ ਆ ਜੀ, ਬੜੇ ਪਿਆਰ ਸਤਿਕਾਰ ਸਾਡਾ ਬਣਿਆ ਹੋਇਆ ਤੇ ਅਸੀਂ ਕੋਸ਼ਿਸ਼ ਆ ਵੀ ਇਹਨੂੰ ਲਗਾਤਾਰ ਜਾਰੀ ਰੱਖੀਏ ਤੇ ਆਧੁਨਿਕ ਖੇਤੀ ਕਰਦੇ ਰਹੀਏ। ਖੇਤੀ 'ਚ ਹੁਣ ਤੁਹਾਨੂੰ ਦਿਖਾਉਣੇ ਆ, ਬਾਗਬਾਨੀ ਚਾਹੇ ਅਸੀਂ ਹੁਣ ਥੋੜ੍ਹੀ ਜਿਹੀ ਪਿੱਛੇ ਛੱਡਤੀ ਆ, ਕਿਉਂਕਿ ਸਮੇਂ ਦੇ ਨਾਲ ਨਾਲ ਜਿਹੜਾ ਕਹਿ ਸਕਦੇ ਆ ਤਬਦੀਲੀਆਂ ਆਉਂਦੀਆਂ ਗਈਆਂ। ਪਰ ਮੈਂ ਸਬਜ਼ੀ ਦਿਖਾਉਣਾ ਤੁਹਾਨੂੰ, ਸਬਜ਼ੀ ਇੱਥੇ ਕਿਵੇਂ ਪੈਦਾ ਕੀਤੀ ਜਾਂਦੀ ਆ। ਹੁਣ ਇਹ ਆਲੂ ਆ, ਇਹ ਆਲੂ ਰਾਮਚੰਦ ਤੋਂ ਇੱਕ ਅੱਧਾ ਬੂਟਾ ਪੱਟ ਕੇ ਆਪਣੇ ਦਿਖਾਈ ਦੇਵੀ ਲਾਲ। ਉਹ ਜੀ ਸੁੱਖ ਨਾਲ ਸੋਹਣਾ ਝਾੜ ਆਲੂ ਦਾ ਇਹਨਾਂ ਨੇ ਪੈਦਾ ਕੀਤਾ ਮੁੰਡਿਆਂ ਨੇ। ਤੇ ਮੈਂ ਇੱਥੇ ਤੁਹਾਨੂੰ ਜ਼ਰੂਰ ਕੱਲੇ ਕੱਲੇ ਸਾਡੇ ਨੌਜਵਾਨਾਂ ਨੂੰ ਮਿਲਾਉਂਗਾ। ਵੈਸੇ ਸਾਡੇ ਘਰ ਦੇ ਵਿੱਚ ਹਰਿਆਣੇ ਦੀ ਸਾਰੀ ਬਾਜ਼ਾਰ ਤਾਂ ਇੱਥੇ ਖੇਤ ਦੇ ਵਿੱਚ, ਇੱਥੇ ਬੰਸੀ ਲਾਲ ਵੀ ਆਉਣ ਵਾਲੇ ਆ, ਇੱਥੇ ਭਜਨ ਲਾਲ ਵੀ, ਇੱਥੇ ਦੇਵੀ ਲਾਲ ਵੀ ਆ, ਠੀਕ ਹੈ ਨਾ, ਤੁਹਾਨੂੰ ਉਹ ਵੀ ਮਿਲਾਵਾਂਗੇ। ਸੋ ਇਹ ਆ ਰਾਮਚੰਦਰ ਜੀ। ਤੇ ਹੁਣ ਤੇ ਤੂੰ ਹੀ ਵੱਡਾ ਇਹਨਾਂ ਘਰਾਂ 'ਚ, ਘਰ 'ਚ ਹੈ ਨਾ ਮਤਲਬ ਨਾ?
ਹਾਂਜੀ, ਵੱਡੇ ਭਾਈ।
ਹਰੀ, ਹਰੀ ਤੇਰੇ ਨਾਲ ਵੱਡਾ।
ਹਾਂਜੀ, ਹਰੀ ਵੱਡਾ ਜੀ।
ਹਰੀ ਕਿੱਧਰ ਗਿਆ ਬਈ? ਹਰੀ ਚਲਾ ਗਿਆ। ਸੋ ਇਹ ਇੱਥੇ ਤਕਰੀਬਨ ਸਾਰੇ ਭਰਾਵਾਂ ਚੋਂ ਪੰਜ ਇੱਥੇ ਰਹਿੰਦੇ ਹੋ ਤੁਸੀਂ ਤੇ ਸ਼੍ਰੀ ਉੱਥੇ ਰਹਿੰਦਾ।
ਹਾਂਜੀ, ਪੰਜ ਭਾਈ। ਸੀਰੀ ਉੱਤੇ।
ਸੋ ਛੇ ਭਰਾ ਜੀ, ਸੁੱਖ ਨਾਲ ਵਧੀਆ ਭਰਾ ਭਰਾਵਾਂ ਦਾ ਪਿਆਰ ਬਣਿਆ ਹੋਇਆ ਤੇ ਨਿੱਕੇ ਨਿੱਕੇ ਸੀ ਇੱਥੇ ਹੀ ਪਲੇ ਆ ਤੇ ਇੱਥੇ ਵੱਡੇ ਹੋਏ ਆ ਤੇ ਅੱਜ ਇੱਥੇ ਹੀ ਜਿਹੜੀ ਇਹ ਖੇਤੀ ਦੇਖ ਰਹੇ ਆ ਤੇ ਮੈਂ ਇਹਨਾਂ ਦੇ ਸਹਾਰੇ ਬੇਫਿਕਰ ਹੋ ਕੇ ਆਸਟ੍ਰੇਲੀਆ 'ਚ ਵਿਚਰ ਰਿਹਾ। ਸੋ ਕਈ ਵਾਰੀ ਇਦਾਂ ਹੋ ਜਾਂਦਾ, ਆਪ ਨੂੰ ਵੀ ਆਉਂਦਾ ਵੀ ਅਸੀਂ ਉੱਥੇ ਜਾ ਕੇ ਕੰਮ ਕਰੀ ਜਾਂਦੇ, ਇੱਥੇ ਕੰਮ ਕਰੀ ਜਾਂਦੇ ਆ, ਪਰ ਇਹ ਇੱਕ ਰੋਜੀ ਰੋਟੀ ਦੇ ਬਣੇ ਹੋਏ ਦਾਣਾ ਖਿਲਾਰਿਆ ਹੋਇਆ ਜਿਹੜਾ ਕੁਦਰਤ ਨੇ, ਉਹਦੇ ਚੁਗਣ ਦੇ ਸਾਧਨ ਬਣੇ ਹੋਏ ਆ। ਪਰ ਮੈਂ ਤੁਹਾਨੂੰ ਇੱਥੇ ਖੇਤੀ ਦਿਖਾਉਣਾ ਹੁਣ ਮੇਰੀ, ਮੈਂ ਆਪ ਖੁਦ ਕੈਮਰੇ ਨਾਲ।
ਲਓ ਜੀ, ਆਲੂ ਦਾ ਸਾਈਜ਼ ਬਹੁਤ ਸੋਹਣਾ ਪੈਦਾ ਹੋਇਆ। ਇਹ ਰਾਮਚੰਦ, ਕਿੰਨਾ ਕੁ ਆਲੂ ਨਿਕਲੂਗਾ ਇੱਥੋਂ ਇਹ ਕਿੱਲੇ ਦੇ ਜੇ ਲਾਈਏ ਤਾਂ ਆਪਾਂ ਹੁਣ?
ਬਾਈ ਜੀ, ਘੱਟ ਤੋਂ ਘੱਟ ਤਿੰਨ ਸੌ ਬੋਰੀ ਘੱਟ ਤੋਂ ਘੱਟ ਨਿਕਲੂਗਾ ਜੀ।
ਤਿੰਨ ਸੌ ਬੋਰੀ।
ਹਾਂਜੀ, ਇੱਕ ਏਕੜ ਏਕੜ।
ਤੇ ਕੀ ਭਾਅ ਜਾ ਰਿਹਾ ਹੁਣ?
ਇਸ ਟਾਈਮ ਜੀ ਸੱਤ ਰੁਪਏ ਕਿਲੋ ਦੀ ਉਸ ਵਿਕ ਰਹੀ ਹੈ।
ਸੱਤ ਸੌ ਰੁਪਏ ਕੁਆਂਟਲ ਵਿਕ ਰਿਹਾ। ਤੇ ਕੁਆਂਟਲਾਂ ਬੋਰੀ ਕਿੰਨੇ ਕਿਲੋ ਵਾਲੀ ਕੱਢ ਦਿੰਦੇ?
ਹਾਂਜੀ, ਬੋਰੀ ਪੰਜਾਹ ਕਿਲੋ ਜੀ।
ਪੰਜਾਹ ਕਿਲੋ, ਯਾਨੀ ਕਿ ਡੇਢ ਸੌ ਕੁਆਂਟਲ ਨਿਕਲੂਗਾ।
ਹਾਂਜੀ।
ਜਾਂ ਲੱਖ ਰੁਪਏ ਦਾ ਆਲੂ ਦੀ ਤੁਸੀਂ ਆਖਦੇ ਹੋ ਵੀ ਘੱਟੋ ਘੱਟ ਨਿਕਲਣਾ ਚਾਹੀਦਾ।
ਹਾਂਜੀ ਹਾਂਜੀ, ਘੱਟੋ ਘੱਟ ਨਿਕਲਣਾ ਚਾਹੀਦਾ ਜੀ।
ਸੋ ਦੇਖੋ ਜੀ, ਇਹ ਚਾਰ ਕੁ ਮਹੀਨਿਆਂ ਦੀ ਖੇਤੀ ਹੈ ਸਾਰੀ ਜੇ ਕਹੀਏ।
ਹਾਂਜੀ ਜੀ, ਚਾਰ ਕੁ ਮਹੀਨੇ।
ਤੇ ਇੱਥੇ ਕੀ ਕੀ ਤੁਸੀਂ ਹੁਣ ਆਲੂ ਕਿਹੜੇ ਮਹੀਨੇ ਚ ਲਾਏ ਸੀ?
ਆਲੂ ਜੀ ਹੁਣ ਮੰਨ ਕੇ ਚਲੋ ਜੀ ਤੁਸੀਂ ਅਕਤੂਬਰ ਮਹੀਨੇ ਚ ਲਾਏ ਸੀ, ਅਕਤੂਬਰ ਮਹੀਨੇ ਚ ਲਾਸਟ ਜੀ ਲਾਏ ਸੀ।
ਅਕਤੂਬਰ ਚ ਲਾਏ ਸੀ ਆਲੂ, ਤੇ ਇਹ ਹੁਣ ਪੱਟੇ ਜਾਣਗੇ ਇਸ ਜਨਵਰੀ ਚ।
ਹਾਂਜੀ। ਹਾਂਜੀ, ਜਨਵਰੀ ਚ ਪੱਟੇ ਜਾਣਗੇ।
ਫਿਰ ਉਸ ਤੋਂ ਬਾਅਦ ਕੀ ਕਰੋਗੇ ਇੱਥੇ ਤੁਸੀਂ?
ਇਸ ਤੋਂ ਬਾਅਦ ਹੁਣ ਤੋਰੀ ਦਾ ਮਤਲਬ ਸੀਜ਼ਨ ਆ ਰਿਹਾ ਜੀ, ਤੋਰੀ ਦੀ ਲਾਵਾਂਗੇ।
ਯਾਨੀ ਕਿ ਦੋ ਫਸਲਾਂ ਕਰੋਗੇ ਹੁਣ, ਅਗਲੀ ਤੋਰੀ ਕਰੋਗੇ।
ਹਾਂਜੀ ਹਾਂਜੀ, ਤੋਰੀ ਕਰਾਂਗੇ।
ਤੇ ਤੋਰੀ ਵੀ ਸੋਹਣੇ ਪੈਸੇ ਦੇ ਜਾਂਦੀ ਹੈ।
ਹਾਂਜੀ, ਤੋਰੀ ਵੀ ਸੋਹਣੇ ਪੈਸੇ ਦੇ।
ਤੇ ਇਹ ਜਿਹੜੇ ਆਲੂ ਦਾ ਬੀਜ ਆ ਜਾਂ ਹੋਰ ਇਹ ਕੋਈ ਸਪੈਸ਼ਲ ਆ? ਮੈਂ ਦੇਖਿਆ ਵੀ ਸਾਈਜ਼ ਬੜਾ ਵੱਡਾ ਆਲੂ ਦਾ, ਬੜਾ ਸਾਫ ਸੁਥਰਾ।
ਹਾਂਜੀ, ਇਹ ਜੀ ਛਾਤੀ ਹੈ ਜੀ, ਸਪੈਸ਼ਲ ਹੈ ਬੀਜ, ਕਿਉਂਕਿ ਐਤਕੀ ਗਏ ਸੀ ਮਤਲਬ ਰਾਮਪੁਰੇ ਤੋਂ ਲਿਆਏ ਹੋਏ ਆ ਜੀ ਬੀਜ ਵਾਲਿਆਂ ਤੋਂ, ਆਪਣੇ ਜਰਨੈਲ ਸਟੋਰ ਹੈ ਉਹਨਾਂ ਦੇ ਬੀਜ ਹੀ ਕੰਮ ਹੈ ਜੀ, ਉਹਨਾਂ ਤੋਂ ਲਿਆਏ।
ਹੂੰ ਹੂੰ ਜੀ ਜੀ।
ਹਾਂਜੀ।
ਸੋ ਸੋ ਬਹੁਤ ਵਧੀਆ। ਤੇ ਹੁਣ ਹੋਰ ਕੀ ਕੀ ਫਸਲ ਆਪਾਂ ਕਰ ਰਹੇ ਆ ਇੱਥੇ?
ਇਸ ਟਾਈਮ ਜੀ ਚੱਪਣ ਕੱਦੂ ਦੀ ਫਸਲ ਹੋ ਰਹੀ ਹੈ ਜੀ ਆਪਣੇ ਕੋਲ, ਬਾਕੀ ਮੂਲੀਆਂ ਚੱਲ ਰਹੀਆਂ ਜੀ ਪਛੇਤੀਆਂ, ਬਾਕੀ ਗੋਭੀ ਹੈ ਜੀ ਆਪਣੀ।
ਹੂੰ ਹੂੰ ਚੱਪਣ ਕੱਦੂ ਕਿਹੜੀ ਵੈਰਾਈਟੀ ਵਰੂਟੀ ਬੀਜਦੇ ਆ?
ਚੱਪਣ ਕੱਦੂ ਜੀ ਚਾਈਨੀਜ਼ ਹੈ ਜੀ ਇਹ, ਮਤਲਬ ਹਰੇ ਹਰੇ ਰੰਗ ਦਾ ਹੁੰਦਾ ਜੀ।
ਅੱਛਾ, ਸਬਜ਼ੀਆਂ 'ਚ ਵੀ ਚਾਈਨਾ ਦਾ ਚੱਲ ਪਿਆ।
ਹਾਂਜੀ, ਚਾਈਨੀਜ਼ ਹੈ ਜੀ, ਵੀ ਬਹੁਤ ਮਹਿੰਗਾ ਜੀ, ਬਹੁਤ ਚੰਗੀ ਕੁਆਲਿਟੀ ਹੈ ਜੀ, ਦੋ ਸਾਲਾਂ ਤੋਂ। ਹਾਂਜੀ।
ਚਾਈਨਾ ਦਾ ਲੋਕ ਕਹਿੰਦੇ ਸਸਤੀਆਂ ਚੀਜ਼ਾਂ ਹੁੰਦੀਆਂ।
ਨਹੀਂ ਜੀ, ਇਹਨਾਂ ਨੇ ਚੱਪਣ ਕੱਦੂ ਬਹੁਤ ਸੋਹਣਾ ਬੀਜ ਕੱਢਿਆ ਜੀ ਚਾਈਨੀਜ਼।
ਅੱਛਾ, ਚਲੋ ਉਹ ਵੀ ਆਪਾਂ ਦਿਖਾਉਣੇ ਆ, ਚੱਪਣ ਕੱਦੂ ਵੀ ਦਿਖਾਉਣੇ ਆ। ਤੇ ਨਾਲ ਨਾਲ ਤੁਹਾਨੂੰ ਲਓ ਜੀ, ਇਹ ਸਾਡੇ ਕਰਮ। ਹਾਂਜੀ ਕਰਮੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਤੂੰ ਪੜ੍ਹ ਲਿਖ ਕੇ ਕਿੱਧਰ ਖੇਤੀ ਨੂੰ ਕਿੱਧਰ ਲੱਗ ਗਿਆ?
ਪੜ੍ਹ ਲਿਖ ਕੇ ਜੀ ਆਪਾਂ ਹੁਣ ਖੇਤੀ ਨੂੰ ਹੀ ਹੋ ਗਏ ਕੁੱਲ ਮਿਲਾ ਕੇ, ਨੌਕਰੀਆਂ ਤਾਂ ਰਹੀਆਂ ਨਹੀਂ ਅੱਜ ਕੱਲ੍ਹ ਜੀ।
ਹਾਂ, ਨਹੀਂ ਨਹੀਂ, ਵਧੀਆ ਵਧੀਆ। ਮੈਂ ਦੱਸ ਦਿਆਂ ਜੀ, ਸਾਡੇ ਨੌਜਵਾਨ ਸਾਰੇ ਮੁੰਡੇ ਪੜ੍ਹੇ ਲਿਖੇ ਆ। ਇਹਨਾਂ ਦੇ ਬਜ਼ੁਰਗ ਇੱਥੋਂ ਤਕਰੀਬਨ ਮੈਨੂੰ ਲੱਗਦਾ ਚਾਲੀ ਸਾਲ ਪਹਿਲਾਂ ਇੱਥੇ ਇੱਕ ਨਹਿਰੀ ਡਿਪਾਰਟਮੈਂਟ 'ਚ ਜੌਬ ਕਰਨ ਆਏ ਸਨ, ਤੇ ਤਕਰੀਬਨ ਇਹਨਾਂ ਦਾ ਜਨਮ ਸਾਰਿਆਂ ਦੇ ਇੱਥੇ, ਇੱਕ ਦੋ ਦਾ ਹੀ ਉੱਥੇ ਆ ਯੂਪੀ ਤੋਂ, ਤੇ ਇਹਨਾਂ ਦਾ ਇੱਥੇ ਹੋਣ ਕਰਕੇ ਹੁਣ ਪੰਜਾਬੀ ਵੱਧ ਹੋ ਗਏ ਨਾ ਕਿ ਉਹ।
ਹਾਂਜੀ।
ਸੋ ਕਰਮੇ, ਤੂੰ ਜਿਹੜੀ ਹੁਣ ਖੇਤੀ ਕਰ ਰਹੇ ਆ ਜਾਂ ਇਹ ਕਰ, ਤੈਨੂੰ ਕੀ ਲੱਗਦਾ ਵੀ ਇਸ 'ਚ ਜਿਹੜਾ ਨੌਕਰੀ ਨਾਲੋਂ ਵਧੀਆ?
ਨਹੀਂ ਜੀ, ਵਧੀਆ ਆਪਣੇ ਘਰੇ ਰਹੀਦਾ ਜੀ ਤੇ ਵਧੀਆ ਪੈਦਾਵਾਰ ਹੈਗੀ ਜੀ, ਕਮਾਈ ਵੀ ਠੀਕ ਹੈ ਜੀ।
ਹਾਂ ਹਾਂ ਜੀ, ਚਲੋ
ਹੁਣ ਜੇ ਨੌਕਰੀ ਨਹੀਂ ਮਿਲੀ ਤਾਂ ਉਹਦੇ ਪਿੱਛੇ ਫਿਰ ਭੱਜਣਾ ਵੀ ਫਿਰ ਗਲਤੀ ਗੱਲ ਹੈ ਜੀ, ਹੁਣ ਸਾਰਾ ਆਪਦਾ ਕੰਮ ਛੱਡ ਕੇ ਜੀ।
ਜੀ ਜੀ। ਸੋ ਬਹੁਤ ਬਹੁਤ ਵਧੀਆ ਜੀ।
ਹਾਂਜੀ, ਬਹੁਤ ਵਧੀਆ ਇਨਕਮ ਹੈ ਜੀ ਸਬਜ਼ੀ ਤੇ ਜੀ।
ਇਹ ਸਾਡਾ ਇੱਧਰ ਦੇਵੀ ਲਾਲ ਆ ਜੀ, ਇਹ ਥੋੜਾ ਸੰਗਦਾ ਹੁੰਦਾ ਸੀ ਨਾ। ਸੋ ਹਰਿਆਣੇ ਦੀ ਵਜ਼ਾਰਤ ਦੇ ਵਿੱਚ ਦੇਖੋ ਤਿੰਨ ਲਾਲਾਂ ਦਾ ਯੋਗਦਾਨ ਰਿਹਾ, ਭਜਨ ਲਾਲ, ਬੰਸੀ ਲਾਲ, ਦੇਵੀ ਲਾਲ। ਸੋ ਇਹ ਦੇਵੀ ਲਾਲ ਆ ਜੀ ਸਾਡਾ, ਪਰ ਇਹ ਬਹੁਤ ਸਾਊ ਮੁੰਡਾ ਜੀ ਸਾਰੇ ਪਰਿਵਾਰ ਚੋਂ, ਤੇ ਬੜੇ ਮਿਹਨਤ 'ਚ ਵਿਸ਼ਵਾਸ ਰੱਖਦਾ। ਸੋ ਦੇਵੀ ਲਾਲ, ਕਿਵੇਂ ਕੀ ਕਹਿਣਾ ਚਾਹੇਗਾ ਆਸਟ੍ਰੇਲੀਆ ਦੇ ਲੋਕਾਂ ਨੂੰ?
ਆਸਟ੍ਰੇਲੀਆ ਦੇ ਲੋਕਾਂ ਨੂੰ ਜੀ ਨਮਸਕਾਰ ਬੋਲਾਂਗੇ ਜੀ।
ਚਲੋ ਨਮਸਕਾਰ ਭਾਈ ਸਾਰਿਆਂ ਨੂੰ ਤੈਨੂੰ। ਤੇ ਕੰਮ ਵਧੀਆ ਚੱਲ ਰਿਹਾ?
ਹਾਂਜੀ, ਕੰਮ ਵਧੀਆ ਚੱਲਦਾ ਜੀ।
ਇਹ ਆ ਸਾਡਾ ਜੀ ਇਹਨਾਂ ਦਾ ਵੱਡਾ ਵਡੇਰਾ ਹਰੀ। ਕਿੱਦਾਂ ਹਰੀ?
ਠੀਕ ਹੈ ਬਾਈ ਜੀ।
ਹਾਂ, ਕਿੰਨੇ ਸਾਲ ਹੋ ਗਏ ਹਰੀ ਤੈਨੂੰ ਅੰਦਾਜ਼ਾ ਯਾਦ ਆ ਤੇਰੇ?
ਹਾਂ ਜੀ, ਵੀਹ ਬਾਈ ਸਾਲ ਤਾਂ ਹੋਈ ਗਏ ਹੋਣੇ।
ਇਹ ਜੇ ਪਹਿਲਾਂ ਸੀ ਤੂੰ ਜਦੋਂ ਇੱਥੇ ਆਇਆ ਸੀ,
ਹਾਂਜੀ।
ਬਦਲਿਆ ਨਹੀਂ ਹਰੀ, ਤਕਰੀਬਨ ਉਹੇ ਜਿਹੇ ਹੀ ਆ।
ਹਾਂਜੀ। ਹਾਂਜੀ।
ਤੇ ਹੁਣ ਅੱਗੋਂ ਅਗਲੀ ਜਨਰੇਸ਼ਨ ਵੀ ਸੁੱਖ ਨਾਲ ਬੱਚੇ ਸਾਰਿਆਂ ਦੇ ਪਰਿਵਾਰ ਦੇ ਬੱਚੇ ਆ ਗਏ ਆ ਜੀ। ਦੇਖੋ ਮਾਤਾ ਸਾਡੇ ਖੜੇ ਆ ਤੇ ਸਾਰਿਆਂ ਨੇ ਬੱਚਿਆਂ ਨੇ, ਇਹ ਪੜ੍ਹਦੇ ਆ ਬੱਚੇ ਹੁਣ ਇੱਥੇ?
ਹਾਂਜੀ, ਪੜ੍ਹਦੇ ਜੀ।
ਕਿੱਥੇ ਪੜ੍ਹਦੇ ਆ ਇਹ ਹੁਣ?
ਇਹ ਜੀ ਹੁਣ ਅਗਲੇ ਸਾਲ ਲਾਵਾਂਗੇ ਜੀ, ਹੁਣ ਮਹੀਨੇ ਬਾਅਦ ਲਾਵਾਂਗੇ।
ਅੱਛਾ ਅੱਛਾ ਅੱਛਾ, ਕੁਝ ਬੱਚੇ ਪੜ੍ਹਦੇ ਵੀ ਹੋਣੇ ਤੁਹਾਡੇ?
ਹਾਂਜੀ, ਪੜ੍ਹਦੇ, ਸਕੂਲ ਗਏ ਜੀ।
ਸਕੂਲ ਗਏ ਹੋਏ ਆ, ਅੱਛਾ ਅੱਛਾ। ਤੇ ਕਿਹੜੇ ਦੇਸੂ ਮਲਕਾਣੇ ਸਕੂਲ ਜੀ?
ਹਾਂਜੀ, ਦੱਸੋ ਮੈਂ।
ਤੇ ਕੀ ਵਧੀਆ ਪੜ੍ਹਾਈ ਹੈ, ਪੜ੍ਹਦੇ ਆ ਸੁਣੋ?
ਹਾਂਜੀ, ਵਧੀਆ ਪੜ੍ਹਾਈ ਜੀ।
ਅੱਛਾ ਚਲੋ ਜੀ, ਸੋ ਬਹੁਤ ਵਧੀਆ। ਤੁਹਾਨੂੰ ਹੁਣ ਖੇਤੀ ਵੀ ਦਿਖਾਉਣੇ ਆ। ਇਹ ਲਓ ਜੀ, ਇੱਧਰ ਆ ਬਾਬੂ ਜੀ ਪੂਰੀ ਟੋਪੀ ਟੋਪੀ ਬੈਲਟਾਂ ਬੁਲਟਾਂ ਕਸੀ ਖੜੇ ਆ। ਦੇਖ, ਹੈਲੋ, ਸਤਿ ਸ੍ਰੀ ਅਕਾਲ ਬੁਲਾ। ਇਹ ਪੂਰਾ ਬਾਊ ਬਣਿਆ ਖੜਾ ਦੇਖੋ। ਤੇ ਲਓ ਜੀ, ਇੱਧਰ ਆਪਾਂ ਦਿਖਾਉਣੇ ਆ, ਇਹ ਸਾਡਾ ਜਿਹੜਾ ਅਹ, ਰੱਖਿਆ ਹੋਇਆ ਟਰੈਕਟਰ ਜਿਹੜਾ ਸਬਜ਼ੀ ਜਿਵੇਂ ਮੰਡੀ ਨੂੰ ਲਿਜਾਂਦੇ ਆ ਜੀ। ਇਹ ਕ੍ਰੇਟ ਬਣਾ ਬਣਾ ਕੇ ਨਾ ਇਹਦੇ ਚ ਟਰਾਲੀ ਦੇ ਵਿੱਚ, ਪਹਿਲਾਂ ਟੋਕਰਿਆਂ ਦਾ ਸਿਸਟਮ ਹੁੰਦਾ ਸੀ, ਪਰ ਹੁਣ ਕ੍ਰੇਟ ਲਿਜਾ ਕੇ ਤੇ ਇਹਨਾਂ 'ਚ ਲੈ ਜਾਂਦੇ ਆ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਜੀ ਚੱਪਣ ਕੱਦੂ। ਹਾਂ, ਇਹ ਚੱਪਣ ਕੱਦੂ ਲੱਗੇ ਆ ਹੁਣ? ਚੱਲ ਦੇਖ। ਲਓ ਜੀ, ਇਹ ਚਾਈਨੀਜ਼ ਚੱਪਣ ਕੱਦੂ ਆ ਜੀ, ਇਹ ਲੱਗ ਚੁੱਕਿਆ ਇਸ ਟਾਈਮ ਫਰੂਟ। ਇਹ ਕਦੋਂ ਕੁ ਤੱਕ ਤੋੜਾਈ ਸ਼ੁਰੂ ਹੋ ਜੂਦੀ?
ਇਹ ਜੀ ਫਰਵਰੀ ਤੇ ਤਿਆਰ ਹੋ ਜੂਗਾ ਜੀ।
ਫਰਵਰੀ ਚ। ਸੋ ਇਹਦੇ ਚ ਇੱਕ ਇੱਕ ਲਾਈਨ ਤੁਸੀਂ ਇਹਦੇ ਚ ਗੋਭੀ ਦੀ ਲਾਈ ਹੈ।
ਹਾਂਜੀ।
ਹੂੰ, ਅੱਛਾ, ਇਹ ਇਹ ਚੱਪਣ ਕੱਦੂ ਦੀਆਂ ਬੱਲਾਂ ਬਣਨੀਆਂ।
ਬੱਲਾਂ ਬਣਦੀਆਂ ਬਾਈ ਜੀ ਇਹਦੀਆਂ।
ਹਾਂਜੀ, ਇਹ ਇੱਥੇ ਤੱਕ ਆ ਜਾਂਦੇ ਆ ਜੀ।
ਇਹ ਗੋਭੀ ਕੱਟ ਕੇ ਨਾ ਜੀ ਉਰਲੀ ਨਾਲੀ ਬੰਦ ਕਰਕੇ ਉਹ ਇਹਨੂੰ ਅੱਗੇ ਚੱਲਣ ਵਾਸਤੇ ਦੇ ਦੇਂਗੇ ਜੀ ਇਹਨਾਂ ਨੂੰ।
ਅੱਛਾ, ਹਾਂ ਹਾਂ, ਇਹ ਗੋਭੀ ਬਾਅਦ ਚ ਹੋਊਗੀ ਉਦੋਂ?
ਨਹੀਂ, ਗੋਭੀ ਪਹਿਲਾਂ ਹੋ ਜੂ ਜੀ।
ਗੋਭੀ ਪਹਿਲਾਂ ਵੱਢ ਲਓਗੇ?
ਜਦੋਂ ਤੱਕ ਇਹਦਾ ਸਾਈਜ਼ ਇਤਨਾ ਜਾਊਗਾ ਤਾਂ ਗੋਭੀ ਹੋ ਜੂ ਜੀ।
ਅੱਛਾ ਅੱਛਾ, ਸੋ ਯਾਨੀ ਕਿ ਦੂਹਰੀ ਖੇਤੀ ਇਸ ਚੋਂ ਲੈ ਲੈਂਦੇ ਹੋ ਤੁਸੀਂ।
ਦੂਰੀ ਖੇਤੀ, ਹਾਂਜੀ।
ਹਾਂ,
ਇਹਦੀ ਬੱਲ ਤਕਰੀਬਨ ਗਾਹ ਤੱਕ ਪੱਕ ਜੂ ਜੀ ਮਤਲਬ।
ਤੇ ਚੱਪਣ ਕੱਦੂ ਤਾਂ ਅੱਗੇ ਤਾਂ ਬੜਾ ਸ਼ਾਰਟ ਚੱਲਦੇ ਹੁੰਦੇ ਸੀ, ਵੀਹ ਪੱਚੀ ਦਿਨਾਂ 'ਚ ਹੀ ਖਤਮ ਹੋ ਜਾਂਦੇ ਸੀ।
ਹਾਂਜੀ, ਇਹ ਦੋ ਮਹੀਨੇ ਚੱਲੂਗਾ ਜੀ, ਕਿਉਂਕਿ ਇਹ ਚਾਈਨੀਜ਼ ਆਈਟਮ ਹੈ ਜੀ, ਬਹੁਤ ਸੋਹਣੀ ਆਈਟਮ।
ਤੇ ਬੀ ਕਿੰਨਾ ਕੁ ਮਹਿੰਗਾ ਇਹਦਾ?
ਇਹ ਤਾਂ ਬਾਈ ਦਸ ਹਜ਼ਾਰ ਰੁਪਏ ਨੂੰ ਬਾਈ ਇਹਦੀ ਇੱਕ, ਹਾਂ, ਕਿਲੋ ਵੀ
ਦਸ ਹਜ਼ਾਰ ਨੂੰ ਕੀ ਇੱਕ ਕਿਲੋ? ਤੇ ਕਿੰਨੇ ਥਾਂ 'ਚ ਵੇਚਦਾ ਕਿਲੋ?
ਤਕਰੀਬਨ ਇੱਕ ਏਕੜ ਜੀ।
ਇੱਕ ਏਕੜ 'ਚ ਵੇਚ ਜਾਂਦਾ। ਸੋ ਜਾਣੀ ਕਿ ਦੂਜਿਆਂ ਨਾਲ ਚੰਗਾ। ਲਓ ਜੀ, ਬੰਸੀ ਲਾਲ ਵੀ ਆ ਗਏ ਸਾਡੇ। ਇਹ ਬੰਸੀ ਲਾਲ ਆ ਜੀ, ਦੇਖੋ ਵਜ਼ਾਰਤ ਦਾ ਜਿਹੜਾ ਇੱਕ ਇਹ ਅਹਿਮ ਅੰਗ ਆ ਜੀ। ਇਹ ਨੌਜਵਾਨ ਸਾਰਾ ਗਾਈਡ ਕਰਦਾ, ਜਿੰਨਾ ਕਿ ਬਾਹਰਲੇ ਕੰਮ ਹੁੰਦੇ ਹੁੰਦੇ ਉਹ ਵੀ ਕਰਦੇ ਆ, ਤੇ ਨਾਲ ਨਾਲ ਸਾਨੂੰ ਬੜਾ ਸਹਾਰਾ ਇਹਨਾਂ ਦਾ। ਸੋ ਬੰਸੀ, ਕਿਵੇਂ ਲੱਗਦਾ ਵੀ ਕੀ ਖੇਤੀ 'ਚ ਹੋਰ ਕੋਈ ਤਜਰਬਾ?
ਹਾਂਜੀ ਬਾਈ, ਸਭ ਠੀਕ ਹੈ ਬਾਈ ਫਿਲਹਾਲ ਤੱਕ ਨਾ।
ਹੁਣ ਚੱਪਣ ਕੱਦੂ ਆਲੂਆਂ ਤੋਂ ਸਿਵਾਏ ਹੋਰ ਕੀ ਹੋ ਰਿਹਾ?
ਬਾਕੀ ਹੁਣ ਚੱਪਣ ਕੱਦੂ ਆਲੂ ਵਗੈਰਾ ਜੀ, ਹੁਣ ਕਰਾਂ ਇਹ ਆਪਾਂ ਫਸਲ ਬੀਜੀ ਗਈ, ਇਹ ਤੋਂ ਬਾਅਦ ਜੀ ਆਪਾਂ ਜਿਵੇਂ ਤੋਰੀ ਵੱਲ ਵਾਲੀ ਚੀਜ਼ ਤੇ ਜਿਵੇਂ ਜਿਵੇਂ ਆਪਣਾ ਆਲੂ ਵਾਲਾ ਥਾਂ ਖਾਲੀ ਹੋਈ ਜਾਊਗਾ ਜੀ, ਤੇ ਉਵੇਂ ਆਪਾਂ ਵੱਲ ਵਾਲੀ ਚੀਜ਼ ਲਾਵਾਂਗੇ ਜੀ।
ਹੂੰ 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 ਹੂੰ
ਜਿਵੇਂ ਤੋਰੀ ਹੋਇਆ, ਕੱਦੂ ਹੋਇਆ ਜੀ, ਫਰਵਰੀ ਤੋਂ ਬਾਅਦ ਸ਼ੁਰੂ ਹੋ ਜੂ, ਜਿਵੇਂ ਜਿਵੇਂ ਆਪਣਾ ਖਾਲੀ ਹੋਇਆ ਜਾਊਗਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜੇ ਮੰਨ ਲਓ ਜਿਹੜੀ ਫਸਲ ਆਪਾਂ ਨੂੰ ਨਹੀਂ ਠੀਕ ਲੱਗੀ, ਕਹਿਣ ਦਾ ਮਤਲਬ ਕੋਈ ਨਰਮ ਹੈ ਜਾਂ ਇਹਦੀ ਆਮਦਨ ਆਈ ਗਈ, ਫਿਰ ਆਪਾਂ ਉੱਥੇ ਝੋਨਾ ਵੀ ਕਰ ਸਕਦੇ।
ਹੂੰ। ਅੱਛਾ ਜੀ, ਫਿਰ ਇਹ ਝੋਨਾ ਵੀ ਇੱਧਰ ਮੈਂ ਤੁਹਾਨੂੰ ਟ੍ਰੇਨ ਦਿਖਾ ਦਿਆਂ ਜੀ। ਰੇਲਵੇ ਟਰੈਕ ਸਾਡੇ ਬਾਗ ਦੇ ਵਿੱਚ ਦੀ ਜਾਂਦਾ ਜੀ, ਤੇ ਟ੍ਰੇਨ ਇਹ ਦਸ ਵਾਲੀ ਗੱਡੀ ਆ ਕਹਿੰਦੇ ਨੂੰ।
ਗਿਆਰਾਂ ਵਾਲੀ, ਇਹ ਗਿਆਰਾਂ ਵਾਲੀ ਗੱਡੀ ਹੈ ਜੀ, ਬਠਿੰਡੇ ਨੂੰ ਜਾ ਰਹੀ ਹੈ ਜੀ। ਸਰਸਾ ਟੂ ਬਠਿੰਡਾ ਇਹ ਰੇਲਵੇ ਟਰੈਕ ਆ ਜਿਹੜਾ ਉਹ ਆਪਣੇ ਖੇਤ ਦੇ ਵਿੱਚ ਦੀ ਲੰਘਦਾ ਜੀ। ਤੇ ਇਸ ਟਾਈਮ ਜਿਹੜੀ ਸਰਸੇ ਨੂੰ ਟ੍ਰੇਨ ਜਾ ਰਹੀ ਆ, ਤੇ ਦੂਰ ਉਹ ਸਾਹਮਣੇ ਜਿਹੜੇ ਦਰਖਤ ਦਿਖ ਰਹੇ ਆ ਉਹ ਭਾਖੜਾ ਨਹਿਰ ਆ ਜੀ। ਉਹ ਭਾਖੜਾ ਨਹਿਰ ਦਾ ਰੈਸਟ ਹਾਊਸ ਬਣਿਆ ਹੋਇਆ। ਤੇ ਇਹ ਜਿਹੜੀ ਭਾਖੜਾ ਜਵਾਹਰ ਲਾਲ ਨਹਿਰੂ ਨੇ ਕੱਢੀ ਸੀ, ਸਾਡੇ ਲਈ ਤਾਂ ਚਲੋ ਵਰਦਾਨ ਰਹੀ ਜੀ ਇਹ। ਤੇ ਇਹ ਜ਼ਮੀਨ ਜਿੱਥੇ ਕਹਿੰਦੇ ਕਿਤੇ ਅੱਕ ਹੁੰਦੇ ਸੀ ਤੇ ਇੱਥੇ ਬਾਗਬਾਨੀਆਂ ਹੋਣ ਲੱਗ ਗਈਆਂ ਸੀ ਉੱਨੀ ਸੌ ਉਨਾਹਠ ਦੇ ਵਿੱਚ ਜਦੋਂ ਇਹ ਭਾਖੜਾ ਸ਼ੁਰੂ ਹੋਈ, ਉਦੋਂ ਪਹਿਲਾਂ। ਸੋ ਬੰਸੀ, ਹੁਣ ਇੱਕ ਚੱਪਣ ਕੱਦੂ ਤੇ ਇਸ ਤੋਂ ਬਾਅਦ ਤੁਸੀਂ ਅਗਲੀ ਜਿਹੜੀ ਜਿਹੜੀ ਗੋਭੀ 'ਚ ਤੁਸੀਂ ਮੈਨੂੰ ਦੇਖਿਆ ਕੀ ਘੱਟ ਆ ਗੋਭੀ?
ਹਾਂਜੀ ਹਾਂਜੀ, ਪਿੱਛੇ ਜੀ ਕੁਛ ਰੇਟ ਸਾਨੂੰ ਬਹੁਤ ਘੱਟ ਮਿਲੇ ਜੀ, ਇਸ ਕਰਕੇ ਗੋਭੀ ਅਸੀਂ ਜ਼ਿਆਦਾਤਰ ਘੱਟ ਲਾਈ ਐਤਕੀ, ਜਿਵੇਂ ਕਿ ਆਲੂ ਜਾਂ ਚੱਪਣ ਕੱਦੂ ਜ਼ਿਆਦਾ ਲਾਇਆ ਐਤਕੀ ਜੀ।
ਹੂੰ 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 ਹੂੰ
ਤੇ ਕਹਿਣ ਦਾ ਮਤਲਬ ਇਹ ਤੋਂ ਬਾਅਦ ਆਪਣੇ ਕੋਲ ਗੋਭੀ ਜੀ ਹੁਣ ਲਾ ਰੱਖੀ ਹੈ, ਤੇ ਇਹ ਤੋਂ ਬਾਅਦ ਜਿਹੜੀ ਇਹ ਵਿਆਹ ਦੇ ਸੀਜ਼ਨ ਆ ਜਾਣਗੇ, ਤੇ ਇਸ ਟਾਈਮ ਪੋਹ ਦੇ ਕਾਰਨ ਅਸੀਂ ਗੋਭੀ ਘੱਟ ਰੱਖਦੇ ਸੀ।
ਹੂੰ
ਇਹ ਤੋਂ ਬਾਅਦ ਅੱਗੇ ਫਰਵਰੀ ਤੇ ਵਿਆਹ ਦੇ ਨਾਲ ਹੁਣ ਗੋਭੀ ਆਪਣੇ ਕੋਲ ਸ਼ੁਰੂ ਹੋ ਜੂ ਤਕਰੀਬਨ।
ਤੇ ਮੂਲੀ ਮੂਲੀ ਦੀ ਕੀ?
ਮ- ਮੂਲੀ ਕਹਿਣ ਦਾ ਮਤਲਬ ਜੀ ਇਹ ਤੋਂ ਪਹਿਲਾਂ, ਹੁਣ ਇਹ ਤੋਂ ਬਾਅਦ ਮੂਲੀ ਨਿਸਰਨ ਲੱਗ ਜੂਗੀ ਫਰ।
ਅੱਛਾ, ਮੂਲੀ ਸੀਗੀ ਆਪਣੇ ਕੋਲੇ?
ਹਾਂ, ਮੂਲੀ ਆਪਣੇ ਕੋਲ ਸੀਗੀ ਜੀ। ਮੂਲੀ ਆਪਾਂ ਆਹ ਬਾਣ ਤੇ ਮੂਲੀ ਲੈ ਕੇ ਆਪਾਂ ਫੇਰ ਚੱਪਣ ਕੱਦੂ ਲਾਇਆ ਜੀ।
ਹੂੰ ਅੱਛਾ, ਪਹਿਲਾਂ ਮੂਲੀ ਲੈ ਲਈ।
ਹਾਂ, ਪਹਿਲਾਂ ਇਸ ਤੇ ਦੇਸੀ ਮੂਲੀ ਸੀ, ਉਦੋਂ ਬਾਅਦ ਜੀ ਉੱਤੇ ਮੂਲੀ ਆਪਣੇ ਕਹਿਣ ਦਾ ਮਤਲਬ ਹਾਈਬ੍ਰਿਡ ਲਾਈ ਹੈ ਜੀ, ਕਹਿਣ ਦਾ ਮਤਲਬ।
ਅੱਛਾ। ਹੂੰ ਹੂੰ
ਤੇ ਇਹ ਹੁਣ ਇਹ ਤੋਂ ਬਾਅਦ ਫਰਵਰੀ ਤੇ ਨਿਸਰਨ ਲੱਗ ਜਾਂਦੀ ਹੈ ਮੂਲੀ।
ਨਹੀਂ ਤੇ ਮੂਲੀ ਦਾ ਕੀ ਭਾਅ ਪੂਰਿਆ?
ਭਾਅ ਮੂਲੀ ਦਾ ਤੇ ਠੀਕ ਰਿਹਾ ਜੀ, ਦਸ ਬਾਰਾਂ ਤੋਂ ਅਗੇਤੀ ਮੂਲੀ ਤਾਂ ਬਾਰਾਂ ਪੰਦਰਾਂ ਵੀ ਵਿਕ ਗਈ ਸੀ ਜੀ।
ਅੱਛਾ, ਪੰਦਰਾਂ ਰੁਪਏ ਕਿਲੋ।
ਹਾਂਜੀ, ਤੇ ਹਾਂ, ਦੇ ਉਹ ਦੇਸੀ ਸੀ ਨਾ ਜੀ, ਮਾੜਾ ਜਿਹਾ ਵਜਨ ਘੱਟ ਹੁੰਦਾ। ਉਸ ਤੋਂ ਬਾਅਦ ਛੇ ਸੱਤ ਅੱਠ ਦਸ ਵਿਕੀ ਗਈ। ਹੁਣ ਕਹਿਣ ਦਾ ਮਤਲਬ ਥੋੜੀ ਠੰਡ ਕਰਕੇ ਤੇ ਪੰਜ ਛੇ ਰੁਪਏ
ਹੂੰ ਹੂੰ ਵਿਆਹਾਂ ਦਾ ਸੀਜ਼ਨ ਵੀ ਇਹ ਚ ਕਾਊਂਟ ਹੁੰਦਾ ਵੀ ਵਿਆਹਾਂ ਦੇ ਹਿਸਾਬ ਨਾਲ ਜੇ ਆਉਣੇ।
ਪੂਰਾ ਹੀ ਫਰਕ ਪੈਂਦਾ ਜੀ ਵਿਆਹ ਦਾ ਸੀਜ਼ਨ ਜੀ, ਜਿਵੇਂ ਕਿ।
ਅੱਛਾ ਅੱਛਾ। ਤੇ ਤੇ ਗਾਜਰ ਗੁਜਰ ਵੀ ਲਾਉਣੇ ਤੁਸੀਂ?
ਨਹੀਂ ਜੀ, ਗਾਜਰ ਤਾਂ ਫਿਲਹਾਲ ਕਰਨ
ਕੀ ਕੀ ਔਖੀ ਹੈ ਗਾਜਰ ਦੀ ਖੇਤੀ?
ਇਸ ਨਾਲੋਂ ਆਹ ਖੇਤੀਆਂ ਗਾਜਰ ਨਾਲੋਂ ਵਧੀਆ ਮੰਨੀ ਜਾਂਦੀ ਹੈ ਜੀ ਤਕਰੀਬਨ।
ਜੀ।
ਹਾਂਜੀ
ਸੋ ਇੱਕ ਜੇ ਹੁਣ ਆਪਾਂ ਕਹੀਏ ਜਿਹੜੀ ਖੇਤੀ ਦੇ ਵਿੱਚ ਤੁਸੀਂ ਗ੍ਰੀਨ ਹਾਊਸ ਜਾਂ ਅੱਜ ਕੱਲ੍ਹ ਸਬਜ਼ੀਆਂ 'ਚ ਇਹ ਵੀ ਆ, ਤੇ ਕੀ ਤੁਸੀਂ ਤਜਰਬਾ ਕਰਨਾ ਚਾਹੋਗੇ ਜੇ ਆਪਾਂ ਗ੍ਰੀਨ ਹਾਊਸ ਲਾ ਲਈਏ ਇੱਥੇ?
ਹਾਂਜੀ ਹਾਂਜੀ ਹਾਂਜੀ, ਅੱਜ ਕੱਲ੍ਹ ਨਵੀਂ ਤਕਨੀਕ ਆ ਰਹੀ ਹੈ ਤਾਂ ਵਧੀਆ ਹੀ ਹੋ ਰਿਹਾ ਜੀ। ਨਵੀਂ ਤਕਨੀਕ ਦੇ ਹਿਸਾਬ ਨਾਲ ਜਿਵੇਂ ਕਿ ਗ੍ਰੀਨ ਹਾਊਸ ਵਿੱਚ ਫੱਕਾਂ ਫੁੱਕਾਂ ਜੀਆਂ ਜੀ ਵਧੀਆ ਤਿਆਰ ਹੋ ਰਹੀਆਂ ਜੀ, ਜਿਹੜਾ ਕਿ ਆਪਾਂ ਨੂੰ ਜਿਵੇਂ ਮੌਸਮ ਜੀ ਮੀਂਹ ਮੰਨ ਲਓ ਵਿਦਆਊਟ ਸੀਜ਼ਨ ਵੀ ਪੈਣ ਲੱਗ ਗਏ ਜ਼ਿਆਦਾਤਰ, ਜਿਵੇਂ ਕਹਿੰਦੇ ਸਾਉਣ ਤੇ ਮੀਂਹ ਪੈਂਦਾ ਨਹੀਂ ਤੇ ਸਾਉਣ ਤੋਂ ਬਾਅਦ ਮੀਂਹ ਪੈਣ ਲੱਗ ਜਾਂਦਾ, ਉਹ ਉਸ ਨਾਲ ਨੁਕਸਾਨ ਹੁੰਦਾ ਜੀ, ਇਹੋ ਜਿਹੀ ਗੱਲ ਨਹੀਂ ਹੈ।
ਹੂੰ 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 ਜੀ ਜੀ। ਸੋ ਚਲੋ ਕੋਈ ਨਹੀਂ ਜੀ, ਆਪਾਂ ਅਗਲੇ ਵਾਰ ਕੋਸ਼ਿਸ਼ ਕਰਦੇ ਹਾਂ, ਕੋਈ ਨਾ ਕੋਈ ਆਧੁਨਿਕ ਖੇਤੀ ਕਰਦੇ ਹਾਂ।
ਹਾਂਜੀ ਹਾਂਜੀ
ਤੇ ਮੈਂ ਤੁਹਾਨੂੰ ਦੂਰ ਦਾ ਨਜ਼ਾਰਾ ਦਿਖਾਉਣਾ ਜੀ ਖੇਤ ਦਾ, ਜਿੱਥੋਂ ਤੱਕ ਵੀ ਜਾਂਦਾ ਕੈਮਰੇ ਦੀ ਨਿਗਾਹ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਇੱਥੇ ਤਕਰੀਬਨ ਸਾਰੇ ਸਬਜ਼ੀ ਹੁੰਦੀ ਹੈ ਜੀ। ਤੇ ਅੱਗੇ ਉਹ ਅਮਰੂਦਾਂ ਦਾ ਬਾਗ ਵੀ ਦੇਖ ਸਕਦੇ ਹੋ ਤੁਸੀਂ ਸਾਡਾ, ਤੇ ਕੇਲੇ ਵੀ ਲਾ ਰੱਖਿਆ ਸ਼ੌਂਕ ਵਜੋਂ ਮੁੰਡਿਆਂ ਨੇ।
ਫਿਰ ਐ ਹੁੰਦਾ ਵੀ ਉਹਨਾਂ ਤਾਂ ਲੈ ਹੀ ਚੱਲ ਗਏ ਨਾ ਪੂਰਾ। ਐਤਕੀ ਤਾਂ ਬਾਹਲਾ ਸਮਾਨ ਹੁਣ ਰੱਖ ਕੇ ਜਾਣਾ ਪੈਣਾ, ਇੰਨਾ ਤਾਂ ਕਿੱਥੇ ਜਾਂਦਾ, ਥੋੜਾ ਥੋੜਾ ਕਰਕੇ। ਆਹ ਉੱਥੇ ਤਾਂ ਕੇਲਿਆਂ ਤੇ ਚੜਾ ਦਿੰਦੇ ਆ ਨਾ, ਇੱਥੇ ਵੀ ਚੜਾ ਲਿਆ ਕਰਨ ਉਵੇਂ।
ਹੂੰ ਟਮਾਟਰ, ਇਹ ਲਸਣ ਆ ਜੀ, ਲਸਣ ਆ ਇਹ।
ਨਹੀਂ।
ਇਹ ਹੈ ਜੀ ਇੱਥੇ ਜਿਹੜਾ ਹੌਲੀ ਹੌਲੀ ਕੁੜਮ ਕਬੀਲਾ ਬਸਿਆ ਹੋਇਆ ਜੀ। ਸਮਰਸੀਬਲ ਪੰਪ ਆ ਜੀ, ਆਲੂ ਪੱਟ ਬੀਜਣ ਵਾਲੀ ਮਸ਼ੀਨ ਆ ਜੀ। ਸੋ ਇਹ ਜਾਮਣਾ ਦਾ ਦਰਖਤ ਆ ਜੀ, ਕਿਸੇ ਟਾਈਮ ਦੇ ਵਿੱਚ ਮੈਂ ਲਾਇਆ ਸੀ ਤੇ ਅੱਜ ਸੁੱਖ ਨਾਲ ਜਵਾਨ ਹੋ ਗਿਆ ਇਹ। ਕਹਿੰਦੇ ਸੋਹਣੇ ਜਾਮਣ ਲੱਗਦੇ ਆ। ਤੇ ਇਸ ਥਾਂ ਦੇ ਉੱਤੇ, ਇਹ ਇਤਿਹਾਸਕ ਥਾਂ ਜੀ ਮੇਰੇ ਲਈ, ਇਸ ਥਾਂ ਦੇ ਉੱਤੇ ਨਾ ਹੁਣ ਤਾਂ ਤੁਸੀਂ ਕਹੋਗੇ ਵੀ ਕਮਰਾ ਬਣਿਆ ਹੋਇਆ, ਪਰ ਇਸ ਥਾਂ ਦੇ ਉੱਤੇ ਖੂਹ ਸੀਗਾ ਕਿਸੇ ਟਾਈਮ ਦੇ ਵਿੱਚ, ਤੇ ਇਸ ਖੂਹ ਦੇ ਵਿੱਚ ਮੈਂ ਛਾਲ ਮਾਰ ਗਿਆ ਸੀ। ਜਾਣ ਬੁੱਝ ਕੇ ਨਹੀਂ ਮਾਰੀ ਸੀ, ਤਿਲਕ ਗਿਆ ਸੀ, ਡਿੱਗ ਗਿਆ ਸੀ। ਪਚਵੰਜਾ ਫੁੱਟ ਡੂੰਘਾ ਖੂਹ ਸੀ ਇਸ ਜਗ੍ਹਾ ਦੇ ਉੱਤੇ, ਤੇ ਪਰ ਉਹਦੇ ਆਖਣ ਨੂੰ ਆਪਾਂ ਨੂੰ ਖੂਹ ਨੇ ਵੀ ਨਹੀਂ ਝੱਲਿਆ ਜੀ। ਤੇ ਅੱਜ ਫੇਰ ਵੀ ਇੱਥੇ ਤੁਰੇ ਫਿਰਦੇ ਆ ਤੁਹਾਡੇ ਸਾਹਮਣੇ। ਸੋ
ਹਾਂ, ਕੇਲਾ ਜਿਵੇਂ ਕਿ ਕੇਲਾ ਚੱਲ ਲਾ ਉਹ ਲਾਉਂਦੇ ਵਾਰ ਤਿਲਕ ਗਏ। ਨਹੀਂ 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 ਜੀ, ਬਸ ਲਾਉਂਦੇ ਵਾਰ।
ਹਰੀ, ਤੇਰੇ ਯਾਦ ਆ ਜਿੱਦਣ ਮੈਂ ਤਿਲਕਿਆ ਸੀ, ਤੂੰ ਇੱਥੇ ਸੀ ਨਾ, ਕੋਲੇ ਸੀ?
ਹਾਂ ਜੀ, ਮੈਂ ਹੀ ਸੀ ਜੀ।
ਹਾਂ, ਤੂੰ ਹੀ ਕੋਲੇ ਸੀ।
ਹਾਂਜੀ, ਉਹ ਜੀ ਐਵੇਂ ਸੀ ਕਿਉਂਕਿ ਕਿਸੇ ਕਿਲਾ ਨੇ ਕਿਲਾ ਜੀ ਖੂਹ ਦੇ ਪਾਸੇ ਕਿਸੇ ਮੂੰਹ ਕਰ ਲਿਆ ਉਧਰ, ਜਦੋਂ ਇੱਕਦਮ ਹਿਲਾ ਜੀ ਕਿਲਾ ਪੱਟਿਆ ਗਿਆ ਤੇ ਜੀ ਖੂਹ 'ਚ ਡਿੱਗ ਪਈ ਸੀ।
ਕੀ ਪਤਾ ਨਹੀਂ ਕੀ ਕੀ ਕਰਦਾ ਕੀ ਸੀ। ਹਾਂ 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 ਹਾਂ।
ਹਾਂ,
ਸੋ
ਤੇ ਬਾਤ ਤੇ
ਫਿਰ ਮੈਂ ਬਾਤ ਵੜ ਕੱਢਿਆ ਮੈਂ।
ਆ ਛਿਆਨਵੇਂ ਦੀ ਗੱਲ ਹੈ, ਛਿਆਨਵੇਂ, ਹਾਂ ਸਮਝ ਲਓ ਚਾਰ
ਹਾਂ, ਛਿਆਨਵੇਂ ਸੀ ਗੱਲ ਹੈ।
ਅਮਨ ਦਾ ਮਾਮਾ ਆਏ ਹੋਏ ਸੀਗੇ ਤੇ ਬਾਈ ਨੇ ਕੱਢਿਆ ਫਿਰ ਅੰਦਰੋਂ।
ਤੇ ਤੇ ਹਾਂ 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 ਤੇ ਤੇਈ ਸਾਲ ਹੋ ਗਏ, ਤੇਈ ਸਾਲ ਪਹਿਲਾਂ ਦੀ ਗੱਲ ਆ, ਤੇ ਤੇਈ ਸਾਲ ਪਹਿਲਾਂ ਇਹ ਹਾਦਸਾ ਵਾਪਰਿਆ ਸੀ।
ਬਹੁਤ।
ਸੋ ਪਰ ਯਾਦਾਂ ਤਾਜ਼ੀਆਂ ਜੀ, ਅੱਜ ਵੀ ਜਵਾਨ ਇੱਥੇ ਆ। ਤੇ ਇਸ ਥਾਂ ਦੇ ਉੱਤੇ ਉਹ ਖੂਹ ਸੀਗਾ, ਪਰ ਹੁਣ ਉਹ ਖੂਹ ਇਹਨਾਂ ਨੇ ਅੱਟ ਤਾਂ, ਮੈਂ ਤਾਂ ਕਿਹਾ ਸੀ ਇਹਨੂੰ ਰੱਖੋ, ਮੇਰੀ ਯਾਦ ਰਹੂਗੀ, ਪਰ ਹੁਣ ਇਹਨਾਂ ਨੇ ਨਵਾਂ ਇੱਥੇ ਸਮਰਸੀਬਲ ਲਾਤਾ। ਲਓ ਜੀ, ਫਿਰ ਤੁਹਾਨੂੰ ਅਗਲੇ ਸਾਲ ਕਰਦੇ ਆਂ, ਦਿਖਾਉਣੇ ਆ ਜੀ ਫਿਰ ਵਧੀਆ ਇਦੋਂ ਵਧੀਆ ਆਧੁਨਿਕ ਖੇਤੀ। ਇਹ ਤਾਂ ਅਚਾਨਕ ਅੱਜ ਇਸ ਆਪਾਂ ਅਸੀਂ ਆਏ ਸੀ ਤੇ ਚੱਲ ਮੁੰਡੇ ਕੰਮ ਲੱਗੇ ਹੋਏ ਸੀ ਤੇ ਆਪਾਂ ਨਾਲ ਨਾਲ ਸ਼ੂਟ ਕਰ ਲਿਆ ਜੀ। ਸੋ ਮਿਲਦੇ ਆਂ ਜੀ ਅਗਲੇ ਐਪੀਸੋਡ ਦੇ ਵਿੱਚ।